ਨਿਗਰ ਜ਼ਿੰਦਾਬਾਦ ਸਾਹਿਬ ਇਸ ਕਾਮੇ ਨਿਗਰ ਜ਼ਿੰਦਾਬਾਦ ਅਨੁਮਾਨ ਕੱਲ ਨੇ ਪੁੱਛੇ ਦੇ ਲੇ ਗੇ ਅਕਾਲੀ ਦਲ ਜ਼ਿੰਦਾਬਾਦ ਰੋਮਨੀ ਅਕਾਲੀ ਦਲ ਜ਼ਿੰਦਾਬਾਦ ਇਹ ਕੇਂਦਰ ਸਰਕਾਰ ਨੂੰ 15 ਦਿਨਾਂ ਦੇ ਅੰਦਰ ਜਵਾਬ ਦੇਣ ਕਰਨ ਨੂੰ ਕਹਿ ਭਾਈ ਰਾਜੂ ਆਨਾਂ ਦੇ ਕੇਸ ਦੇ ਦੇਖੋ ਮੈਂ ਪ੍ਰੈਜ਼ੀਡੈਂਟ ਅਕਾਲੀ ਦਲ ਵੀ ਐਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਸੰਮੁਤੀ ਸਮੂਚੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਉਹ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਇਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ ਰਾਜ ਉਹਨਾਂ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ 30 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਇਹ ਆ ਤਾਂ ਕਾਨੂੰਨੀ ਧੱਗੀਆਂ ਹੈ ਸੋ ਮੈਂ ਅਪੀਲ ਕਰਦਾ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਵੇ ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜ ਕੱਲ੍ਹ ਪੰਜਾਬ ਸਰਕਾਰ ਨੂੰ ਟਰਾਂਸਫਾਰਮਰ ਦੇ ਉੱਤੇ ਘੱਟ ਰਹੀ ਕੀਤੀ ਜਾ ਰਹੀ ਵਿਧਾਇਕਾਂ ਵੱਲੋਂ ਮੰਤਰੀਆਂ ਵੱਲੋਂ ਮੈਂ ਇਹਨਾਂ ਦੇ ਹੈਰਾਨ ਹਾਂ ਰੋਸ਼ਨ ਪੰਜਾਬ ਕਹਿੰਦੇ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਤਾ ਸੀ ਨਾਲੇ ਇੱਕ ਹੋਰ ਗੱਲ ਦੱਸੋ ਕਹਿੰਦੇ 24 ਘੰਟੇ ਬਿਜਲੀ ਦੇ ਰਿਹਾ ਮੈਨੂੰ ਪਿੱਛੇ 10 ਸਾਲਾਂ 'ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਏ ਸੀ ਉਹਦਾ ਸੁੱਖ ਭੋਗ ਰਹੇ ਆ ਜੇ ਅਸੀਂ ਨਾ ਲਾਉਂਦੇ ਤਾਂ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਐਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲ ਬਿਜਲੀ ਹੈ ਸਾਡਾ ਧੰਨਵਾਦ ਕਰਨਾ ਚਾਹੀਦਾ ਆਕਾਲੀ ਦਲ ਸਾਬ ਰੀਹੈਬਿਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੁਣ ਕਿੰਨਾ ਕੁ ਹਲੇ ਕੰਮ ਬਕਾਇਆ ਹੈ ਹਲੇ ਕਾਫੀ ਕੰਮ ਬਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਤੇ ਸੇਲਜ ਲੱਗੀ ਹੈ ਤੇ ਸੇਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਦੂਤੇ ਲਈ ਹੈ ਕਿ ਜਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਉੱਥੇ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ ਵੀ ਦਾ ਇੰਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਅਰ ਅੱਤ ਕਨਕਰੀ ਇਹਦਾ ਫੈਸਲਾ ਕੀਤਾ ਸੀ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਜਿਹੜਾ ਸੀ ਜਲਦੀ ਅੱਜ ਵੀ ਦਾ ਏਜੰਡਾ ਖਡੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਰਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਇੱਕ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਲਕਾ ਆਪਣਾ ਸਰਕਾਰ ਹੈ ਤੇ ਪੰਜਾਬ ਸਰਕਾਰ ਦਰਦੇ ਆ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਜੀ ਉਹ ਜ਼ਮਾਨਤਾਂ ਜ਼ਬਤ ਤੋੜਦੇ ਜੀ ਜੀ ਥੈਂਕ ਯੂ